ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਬਾਈ ਜੀ ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਬਾਈ ਜੀ।
ਜੀ।
ਜਿਹੜਾ ਧੂਰੀ ਨੂੰ ਰੋਡ ਜਾਂਦਾ ਹੈਗਾ, ਬਰਨਾਲੇ ਨੂੰ ਲੁਧਿਆਣਾ ਰੋਡ ਤੋਂ ਰੋਡ ਪਾੜਦਾ, ਉਸ ਰੋਡ ਤੇ ਅੱਧਾ ਕਿਲੋਮੀਟਰ ਆ ਕੇ ਆਪਣਾ ਫਾਰਮ ਆ।
ਜੀ।
ਮੇਨ ਲੋਕੇਸ਼ਨ ਆਪਣੇ ਆ ਲੱਕੜਾਂ ਜੀਆਂ ਪਈਆਂ ਸਾਹਮਣੇ ਬਾਈ, ਤੈਨੂੰ ਦਿਖਾ ਦੇ।
ਠੇਕੇ ਵਾਲੇ ਰੋਡ ਤੇ ਹਨਾ?
ਹਾਂ, ਆਹ ਬੋਰਡ ਆਪਣਾ ਲੱਗਿਆ ਗਿਆ, ਜਦੋਂ ਬਾਹਰਲੇ ਪਾਸੇ ਰੋਡ ਤੋਂ ਵੀਰ ਨਿਗਾਹ ਮਾਰੂ ਕੋਈ ਵੀ ਤਾਂ ਸਾਹਮਣੇ ਬੋਰਡ ਦਿਸੂਗਾ ਆਪਣਾ।
Mobile number?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਬਾਈ ਜੀ।
ਗਾਵਾਂ ਕਿੰਨੀਆਂ ਵਿਕਰੀ ਵਾਲੀਆਂ?
ਆਪਣੇ ਕੋਲੇ ਦਸ ਹੀ ਗਾਵਾਂ ਨੇ ਬਾਈ ਜੀ, ਦਸ ਹੀ ਮੱਝਾਂ ਨੇ ਅੱਜ।
ਠੀਕ ਹੈ। ਪਹਿਲੇ ਨੰਬਰ ਜਿਹੜੀ ਬੈੜ ਦੇਖ ਰਹੇ ਆ, ਤਾਜੀ ਸੂਈ, ਜੇਰ ਪੈ ਰਹੀ ਹੈ ਹਨਾ?
ਹਾਂ ਬਾਈ ਜੀ, ਇਹ ਸੂਈ ਹੈਗੀ ਅੱਠ ਕੁ ਵਜੇ।
ਸਵੇਰੇ?
ਹਾਂ, ਸਵੇਰੇ ਅੱਠ ਕੁ ਵਜੇ ਸੂਈ ਆ। ਹਜੇ ਆਪਾਂ ਕੋਈ ਬੱਚਾ ਨਹੀਂ ਚੰਗਾਇਆ, ਇਹਨੂੰ ਹੱਥ ਵੀ ਨਹੀਂ ਲਾਇਆ।
ਠੀਕ ਹੈ।
ਉਹੀ ਨਹੀਂ ਕਹਿੰਦੇ ਆਪਾਂ ਵੀ ਪੰਜ ਕਿਲੋ ਖਾਲੀ ਕਰਤੀ, ਅੱਠ ਕਿਲੋ ਕਰਤੀ।
ਠੀਕ ਹੈ।
ਗੱਪ ਨਹੀਂ ਮਾਰਨਾ, ਕਿਸੇ ਨੂੰ ਗੁੰਮਰਾਹ ਨਹੀਂ ਕਰਨਾ।
ਜੇਰ ਪੈਣੀ ਸਟਾਰਟ ਦੀ ਬੈਠੀ ਠਾ ਦੀ ਆਪਾਂ ਨੂੰ।
ਹਾਂ ਜੀ, ਇਹ ਬਸ ਆਪਾਂ ਬੈਠੀ ਠਾਲੀ ਆ ਬਾਈ ਜੀ, ਵੀਹ ਕੁ ਮਿੰਟਾਂ ਤੱਕ ਪੈ ਜਾਂਦੀ ਹੈ।
ਬੱਚਾ ਕੀ ਹੈ?
ਬੱਚੀ ਆ ਵੀਰੇ, ਬਹੁਤ ਕੁਆਲਿਟੀ ਵਾਲੀ ਬੱਚੀ ਆ ਮਗਰ ਵੀ।
ਅੱਛਾ, ਮਗਰ ਆ ਗਈ ਬੱਚੀ। ਚੱਲ ਬੈਠੀ ਨੇ। ਠੀਕ ਹੈ, ਠੀਕ ਹੈ।
ਆ ਦੇਖੋ
ਤੇ ਦੁੱਧ ਕਿੰਨਾ ਕੁ ਦੇ ਦੂਗੀ ਬਾਈ ਜੀ ਇਹ?
ਦੁੱਧ ਵੀਰੇ, ਮਾਲਕ ਨੇ ਦੱਸਿਆ ਪੰਦਰਾਂ ਕਿਲੋ ਆਪਾਂ ਨੂੰ ਵੀ ਪਹਿਲਾਂ ਥੱਲੋਂ ਚੋਇਆ ਵੀਰੇ, ਵੀ ਬੱਚਾ ਸੀਗਾ, ਬੱਚੇ ਨੂੰ ਇੱਕ ਥਣ ਛੱਡ ਕੇ ਚੌਦਾਂ ਕਿਲੋ ਅਸੀਂ ਜਮਾ ਚੋਂਦੇ ਰਹੇ ਹਾਂ, ਸੱਤ ਕਿਲੋ ਟਾਈਮ ਦਾ।
ਜੀ। ਬਾਕੀ ਥਣ ਥੁਣ ਬੜਾ ਜ਼ਬਰਦਸਤ ਹੈ ਨਾ
ਹਾਂ, ਥਣ ਥੁਣ ਬਹੁਤ ਚੰਗਾ ਹੈਗਾ। ਬਾਕੀ ਨਾ ਆਪਾਂ ਇੱਕ ਕਲਿੱਪ ਲਾ ਦਿਆਂਗੇ ਵੀਡੀਓ ਸਾਰੀਆਂ ਦੀ ਧਾਰਾਂ ਦੀ, ਕਿਉਂਕਿ ਜੇ ਵੀਡੀਓ 'ਚ ਧਾਰਾਂ ਮਾਰਨ ਲੱਗ ਜਾਂਦੇ ਸਾਰੀਆਂ ਦੀ ਲੰਮੀ ਹੋ ਜਾਂਦੀ ਹੈ ਵੀਡੀਓ।
ਜੀ। ਸ਼ਾਰਟ ਚ ਮਾਰਦੇ ਸਾਰੇ ਤਰ੍ਹਾਂ।
ਹਾਂ, ਮੈਂ ਸੋਨਾ ਬਾਈ ਜੀ, ਇੱਕ ਗੱਲ ਹੋਰ ਆ, ਜਿਹੜਾ ਵੀ ਆਪਾਂ ਤੋਂ ਭੈਣ ਭਰਾ ਕੋਈ ਵੀ ਡੰਗਰ ਮੰਗਾਉਂਦਾ, ਕੋਈ ਵੀਰ ਆ, ਕੋਈ ਭੈਣ ਆ, ਕੋਈ ਦੂਰ ਦਾ, ਕੋਈ ਨੇੜੇ ਦਾ, ਆਪਣੀ ਜੇਰ ਭਾਰ ਦੀ ਫੁੱਲ ਗਰੰਟੀ ਆ।
ਚੋਣ ਚ ਵਾ ਖਰਾ ਜਾਵਾਂ ਜੀ। ਜੀ। ਜੀ।
ਜਿਹੜੀ ਗਾਂ ਆਪਣੇ ਕੋਲੋਂ ਸੂਈ ਵੀ ਲੈ ਕੇ ਜਾਣਗੇ, ਉਹਦੀ ਤਾਜੀ ਦੀ ਗਰੰਟੀ ਆ।
ਪਿਤਾ ਜੀ ਸੂਈ ਹੈ,
ਹਾਂ, ਜਿਹੜਾ ਦੁੱਧ ਆ ਵੀਰੇ, ਹਾਂ ਦੁੱਧ ਹੁੰਦਾ ਕੇਰ ਦਾ।
ਫੁੱਲ ਸੇਵਾ ਜੀ।
ਗਾਈਆਂ ਸਾਰੀਆਂ ਚੰਗੀਆਂ ਨੇ, ਕੁਆਲਿਟੀ ਵਾਲੀਆਂ ਨੇ, ਕੱਦ ਕਾਠ ਵਾਲੀਆਂ ਨੇ।
ਇਹਦਾ ਜੱਗੀ ਰੇਟ ਕੀ ਰਹੂਗਾ
ਹਾਂ, ਇੱਕ ਨਾ ਬਾਈ ਜੀ ਹੱਥ ਬੰਨ੍ਹ ਕੇ ਬੇਨਤੀ ਆ ਮੇਰੇ ਭੈਣਾਂ ਨੂੰ, ਭਰਾਵਾਂ ਨੂੰ, ਮੇਰੇ ਵੀਰਾਂ ਨੂੰ, ਜਿਹੜੇ ਆਪਾਂ ਨੂੰ ਪਿਆਰ ਕਰਦੇ ਆ।
ਜੀ?
ਬਸ ਜਿਵੇਂ ਆਪਣੀ ਪਹਿਲਾਂ ਗੱਲ ਹੁੰਦੀ ਆ ਵੀਰੇ, ਉਹੀ ਚੀਜ਼ ਆ ਮਾੜਾ।
ਦੇਖੇ ਵੇਚਣ ਵਾਲਾ ਜਾਵਾਂ
ਹਾਂ ਬਾਈ ਜੀ, ਮੈਂ ਕਿਹਾ ਵੀ ਇੱਕ ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਆ ਵੀ ਜਿਵੇਂ ਅੱਗੇ ਵੀ ਆਪਾਂ ਕਹਿੰਦੇ ਹੁੰਦੇ ਆ ਹਨਾ ਵੀ ਦੋ ਹਜ਼ਾਰ ਰੁਪਇਆ ਛੋੜ ਹੈਗੀ, ਚਾਹੇ ਪੰਜਾਹ ਕਿਲੋਮੀਟਰ ਦੀ ਪਹੁੰਚ ਕਰਾ ਲੇ ਕੋਈ ਭੈਣ ਭਾਈ।
ਜੀ।
ਹਾਂ ਬਾਈ ਜੀ, ਪਝੱਤਰ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ
ਕਿੰਨੇ ਦੀ ਦੇਣੀ ਆ? ਦੁੱਧ ਦੀ ਗੱਲ ਕਰੀਏ, ਵੀਹ ਕੁ ਪਾ ਦੂਗੀ
ਵੀਰੇ। ਯਾਰ ਜਿਹੜਾ ਦੁੱਧ ਹੈ ਘੇਰ ਦਾ, ਜਿਹੜਾ ਇਹਦਾ ਬੋਡੀ weight ਆ, ਕੱਦ ਕਾਠ ਆ, ਉਹ ਮੈਂ ਅਠਾਰਾਂ ਉੱਨੀ ਕਿਲੋ ਦਾ ਅੰਦਾਜ਼ਾ ਲਾਇਆ ਵੀ ਜਿਵੇਂ ਚੌਦਾਂ ਕਿਲੋ ਪਲੂਣ ਦਾ ਦਿੱਤਾ ਹੋਇਆ ਵੀ ਜਿਹੜੀ ਅੱਗ ਪੈ ਰਹੀ ਆ ਨਾ, ਜਿਹੜੀ ਗਰਮੈਸ਼ ਪੈ ਰਹੀ ਆ, ਇਹ ਐ ਮੰਨ ਵੀ ਜਿਹੜੀ ਤੀਹ ਕਿਲੋ ਵਾਲੀ ਗਾਂ ਗਈ ਉਹ ਵੀਹ ਕਿਲੋ ਕੱਢਦੀ ਹੈ।
ਜੀ? ਅਠਾਰਾਂ ਕਿਲੋ ਦੇ ਦੂਗੀ। ਸੋ ਧੁੱਪੇ ਖੜੇ ਨਹੀਂ ਨਾ, ਦੁਪੱਟਾ ਸਿਰ ਤੇ ਰੱਖਿਆ ਮੇਰਾ ਗਿੱਲਾ ਕਰਕੇ।
ਹਾਂ, ਹੁਣ ਤੁਸੀਂ ਖੜੇ ਹੋ ਦੇਖ ਲਓ ਹਨਾ ਵੀ ਮਤਲਬ ਕਿੰਨਾ ਗਰਮੈਸ਼ ਆ।
ਅੱਗੇ ਦੋ ਨੰਬਰ ਜਿਹੜੀ ਸੂਈ ਆ ਤਾਜੀ
ਹਾਂ ਬਾਈ ਜੀ, ਇਹਦੀ ਜੇਰ ਪੈ ਗਈ। ਵੀਡੀਓ ਆਪਣੇ ਕੋਲ ਪ੍ਰੋਪਰ ਹੈਗੀ ਹੈ, ਕਿਉਂਕਿ ਇੱਥੇ ਹੁਣ ਪਈ ਰਹਿੰਦੀ ਹੈ ਵੀਰੇ, ਮੱਖੀਆਂ ਮੁੱਖੀਆਂ ਹੋ ਜਾਂਦੀਆਂ।
ਮੱਖਿਆ ਜੀ।
ਮੌਸਮ ਥੋੜਾ ਜਿਹਾ ਖਰਾਬ ਆ, ਤੁਹਾਨੂੰ ਪਤਾ ਮੱਖੀ ਪੱਲੇ ਦਾ ਮੌਸਮ ਆ। ਬੱਚੀ ਇਹਨੇ ਦਿੱਤੀ ਆ।
ਦੁੱਧ ਕਿੰਨਾ ਕੁ ਪਾ ਦੂਗੀ ਚੰਗੀ ਸੇਵਾ ਵਾਲੇ ਕੋਲ?
ਦੁੱਧ ਵੀਰੇ ਬਾਰਾਂ ਤੇਰਾਂ ਕਿਲੋ ਦਿੱਤਾ ਹੋਇਆ ਪਹਿਲਣ ਦਾ, ਪੰਦਰਾਂ ਕਿਲੋ ਦੁੱਧ ਮੰਨ ਕੇ ਲੈ ਕੇ ਜਾਵੇ ਜਿਹੜਾ ਵੀਰ ਲੈ ਕੇ ਜਾਊਗਾ।
ਜੀ। ਸੋ ਵਿੱਚ ਵੀਰ ਕਹਿੰਦੇ ਵਪਾਰੀ ਹਰ ਇੱਕ ਦੇ ਜੀਭ ਤੇ ਵੀਹ ਚੜਿਆ ਵਾ।
ਵੀਰੇ ਆਪਾਂ ਵੀਹ ਨਹੀਂ ਕਹਿੰਦੇ ਨਾ, ਆਪਾਂ ਵੀਹ ਕਹਿ ਕੇ ਦੇਣੀ ਆ।
ਜੀ। ਠੀਕ ਹੈ।
ਆਪਾਂ ਨੇ ਤਾਂ ਐ ਮੰਨ ਵੀ ਕਾਰੋਬਾਰ ਵਧਾਉਣਾ ਗਾ, ਆਪਾਂ ਘਟਾਉਣਾ ਨਹੀਂ ਵੀਰੇ। ਆ ਖੇਲ ਭਰ ਪੁੱਤ ਪਾਣੀ ਦੀ, ਗਾਈਆਂ ਧਿਆਈਆਂ ਨੇ।
ਪੰਦਰਾਂ ਕਿਲੋ ਦੁੱਧ ਯਾਰ ਜਮਾ ਜੈਨੂਨ ਗੱਲ ਆ
ਵੀਰੇ ਕਹਿਣ ਨੂੰ ਤਾਂ ਮੈਂ ਵੀਹ ਕਿਲੋ ਕਹਿ ਦਿੰਦਾ ਇਹਦਾ, ਗੱਲ ਕੀ ਆ, ਉੱਤੋਂ ਪੈਂਦੀ ਆ ਅੱਗ।
ਜੀ। ਸਾਈਕਲ ਨੂੰ ਮੋਟਰਸਾਈਕਲ ਕਹਿ ਦਈਏ ਕੀ ਫਾਇਦਾ ਜੀ।
ਆਪਾਂ ਬਦਨਾਮੀ ਨਹੀਂ ਕਰਾਉਣੀ। ਆਪਣੇ ਕੋਲ ਤਾਂ ਜਿਹੜਾ ਡੰਗਰ ਲੈ ਗਿਆ ਉਹ ਆਪਦੇ ਪੋਤੇ ਪੜੋਤਿਆਂ ਨੂੰ ਵੀ ਕਹੇ ਵੀ ਉੱਥੋਂ ਲੈ ਆਇਆ ਕਰਿਓ।
ਇਹਦੇ ਪੈਸੇ ਜੱਗੀ
ਬਾਬਾ ਜੀ ਇਹਦਾ ਹਾਂ ਨਾ ਦਾ ਮੁੱਲ ਹੀ ਬਸ ਆਪਾਂ ਬਾਹਠ ਹਜ਼ਾਰ ਰੁਪਇਆ ਲੈ ਲਾਂਗੇ।
ਜਾਂ ਮਾਣ ਦੀ ਕੋ ਬਚ ਗਿਆ ਮੇਰੇ।
ਹਾਂ, ਦੁੱਧ ਇਹ ਅਠਾਰਾਂ ਉੱਨੀ ਕਿਲੋ ਦੇਊਗੀ, ਪੰਦਰਾਂ ਕਿਲੋ ਤਾਂ ਕਹਿਣਾ ਬਾਈ ਵੀ ਜਿਹੜਾ ਆ ਹੁਣ ਆਪਣੇ ਵੀਰ ਭਰਾ ਨੇ ਸਾਰੇ ਕੰਮ ਚ ਉਲਝ ਜਾਣੇ ਆ।
ਸੋ ਮੈਂ ਤਾਂ ਕਹਾ ਪੈਂਹਠ ਮੰਗੇਗਾ ਜੀ। ਗਰਮੀ ਹੈ ਜੀ। ਇਹ ਦੇਖ ਰਹੇ ਆ ਵੀਰੇ ਕ੍ਰਾਸ ਬੈਡ ਹਨਾ,
ਹਾਂ ਬਾਈ, ਐਚ ਐਫ ਦੀ ਕ੍ਰਾਸ ਆ ਗਈ।
ਜਰਸੀ ਭਾਂਤਾ ਮੇਰਾ ਸਾਰਾ।
ਹਾਂ ਵੀਰ ਜੀ, ਜਰਸੀ ਆ ਵੀਰ ਜੀ, ਐਚ ਐਫ ਆ। ਸੂਆ ਗਾ ਤੀਜਾ, ਪਿਓਰ ਜਮਾ।
ਬੱਚਾ ਕਿਹੜਾ ਦਾ?
ਬੱਚਾ ਬਾਈ ਆ ਬੈਠਾ ਆ, ਫੜ ਪੁੱਤ ਗਾਂ ਪਾਣੀ ਕਰ।
ਠੀਕ ਹੈ। ਤੇ ਜੀ
ਸੂਆ ਗਾ ਤੀਜਾ ਪਿਓਰ ਜੀ। ਦੁੱਧ ਇਸ ਟਾਈਮ ਬਾਈ ਸੱਤ ਕਿਲੋ ਟਾਈਮ ਦਾ ਜਮਾ ਤਿਆਰ ਆ, ਪੰਜਵਾਂ ਦਿਨ ਸੂਈ ਨੂੰ ਆਪਣੇ ਕੋਲੇ ਸੂਈ ਆ।
ਚੌਦਾਂ ਕਿਲੋ ਦੁੱਧ ਹਾਜ਼ਰਾ।
ਹਾਜ਼ਰਾ ਦੁੱਧ ਅਠਾਰਾਂ ਉੱਨੀ ਕਿਲੋ ਪਾਊਗੀ ਖੁੱਲਾ ਆਰਾਮਦਾਰੀ ਦਾ।
ਰੇਟ ਇਹਦਾ?
ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ, ਪਚਵੰਜਾ ਹਜ਼ਾਰ ਦੀ।
ਹਾਂ,
ਸੋ ਪਚਵੰਜਾ ਹਜ਼ਾਰ ਦੀ ਸਿਰਫ ਚੌਦਾਂ ਕਿਲੋ ਦੁੱਧ ਹਾਜ਼ਰਾ, ਮਗਰ ਬੱਚਾ, ਤੀਜਾ ਸੂਆ, ਸੂਈ ਸਵਾਈ, ਕੱਦ ਬੈੱਡ ਚੰਗਾ, ਚੋਣ ਚਵਾ ਇੱਕ ਨੰਬਰ ਆ ਹਨਾ
ਪੂਰਾ ਟੌਪ ਆ। ਇੱਕ ਗੱਲ ਹੋਰ ਆ ਬਾਈ ਵੀ ਜਿਹੜੇ ਮੈਂ ਮੁੱਲ ਕਰ ਰਿਹਾ ਉਹ ਦੋ ਹਜ਼ਾਰ ਛੋੜ ਹੀ ਹੋਊਗੀ ਵੀਰ ਬਣ ਕੇ, ਵੀ ਕੋਈ ਕਹੀ ਜਾਵੇ ਬਾਈ ਪੰਤਾਲੀ ਲੈ ਲੈ ਤੂੰ, ਪੰਜਾਹ ਲੈ ਲੈ, ਉਹ ਖੇਚਲਾ ਨਾ ਕਰਿਓ ਵੀ ਮੈਂ ਵਿਚਾਲੋਂ ਫੋਨ ਕੱਟਾਂ, ਅਗਲਾ ਕਹਿੰਦਾ ਸੁਣਦੇ ਨਹੀਂ ਹਨਾ।
ਜੀ।
ਆਪਣੇ ਮੁੱਲ ਹੀ ਖਿੱਚਵੇਂ ਆ ਬਾਈ ਪਹਿਲਾਂ ਹੀ।
ਜੀ। ਚਾਰ ਨੰਬਰ ਆਪਾਂ ਜਰਸੀ ਹਨਾ।
ਬਾਈ ਜੀ ਤੀਜਾ ਦਿਨ ਸੂਈ ਨੂੰ ਅੱਜ, ਬੱਚੀ ਦੇਖ ਲੈ, ਟੌਪਰ ਆ ਪੂਰੀ ਮਗਰ।
ਆ ਬੱਚਾ, ਬੱਚੀ ਬਾਲੀ ਭੈੜੀ ਬੱਚੀ ਆ ਯਾਰ ਹਨਾ।
ਹਾਂ, ਤੇਰੇ ਦੀ ਬੱਚੀ ਆ ਪੂਰੀ।
ਠੀਕ ਹੈ,
ਇਹ ਆਪਣੇ ਕੋਲੇ ਆਈ ਆ, ਇਹ ਸਾਰਾ ਮਾਲ ਹੀ ਰਾਤ ਦਾ ਆਇਆ ਹੋਇਆ ਬਾਈ ਆਪਣੇ ਕੋਲੋਂ।
ਠੀਕ ਹੈ
ਇਹਨੂੰ ਕੋਈ ਵੀ ਵੀਰ ਥੱਲੋਂ ਜਿਵੇਂ ਅਗਲਾ ਐ ਨਾ ਕਹੇ ਵੀ ਪਤਾ ਨਹੀਂ ਲੇਵਾ ਜਾਂ ਘੱਟ ਹੈਗਾ, ਇਹਨੂੰ ਰਾਤ ਦਾ ਬਾਜ਼ਾਰ ਬਜ਼ੂਰ ਲੱਗਿਆ ਹੋਇਆ।
ਜੀ। ਠੀਕ ਹੈ। ਤੇ ਇਹਦਾ ਮੰਨ ਕੇ ਚੱਲ ਵੀ ਦੁੱਧ ਕਿੰਨਾ ਕੁ ਪਾ ਦੂਗੀ
ਬਾਈ ਜੀ ਇਹ ਚਾਰ ਦੰਦ ਦਾ ਪਲੂਣ ਆ ਗਈ, ਦੰਦੀ ਚੈੱਕ ਕਰਾ ਦੋ ਆ ਦੇ।
ਜੀ? ਠੀਕ ਹੈ, ਚਾਰ ਦੰਦ ਹਨਾ। ਸੋ ਚਾਰ
ਚੌਕ ਦੇ ਕੱਢ ਗਈ ਵੀਰੇ, ਛਿੱਗੀਆਂ 'ਚ ਪੈਂਦੀ ਆ।
ਜੀ ਜੀ।
ਹਾਂ,
ਠੀਕ ਹੈ।
ਮਸ਼ੀਨੀ ਥਣ ਲੱਗਿਆ, ਚਾਹੇ ਕੋਈ ਵੀ ਭੈਣ ਭਰਾ ਮੇਰਾ ਵੀਰ ਮੁੱਠੀ ਨਾਲ ਚੋਲੇ ਚਾਹੇ ਮਸ਼ੀਨ ਨਾਲ ਚੋਲੇ।
ਇਹਦੇ ਪੈਸੇ,
ਜਰਸੀ ਆ ਪਿਓਰ ਪੰਜਾਬ ਵਾਲੀ ਦਿਖਾ ਦੇ, ਅਗਲਾ ਕਹਿੰਦੇ ਆ ਲੜੀਆਂ ਜਿਹੀਆਂ ਗਾਈਆਂ ਪਾ ਕੇ ਕਹਿੰਦਾ ਅਗਲਾ ਜਰਸੀ, ਇਹ ਹੁੰਦੀ ਆ ਜਰਸੀ ਬਈ।
ਇਹਦਾ ਰੇਟ?
ਰੇਟ ਬਾਈ ਜੀ ਇਹਦਾ ਪਝੱਤਰ ਹਜ਼ਾਰ ਰੁਪਈਆ, ਮਾਨਤਾਨ ਕਰ ਦਿਆਂਗੇ।
ਮਗਰ ਬੱਚੀ ਬੜੀ ਪਿਆਰੀ ਹੈ ਹਨਾ।
ਬੱਚੀ ਬਹੁਤ ਟੌਪ ਦੀ ਹੈਗੀ ਬੱਚੀ, ਪੂਰੀ ਕੁਆਲਿਟੀ ਵਾਲੀ ਬੱਚੀ ਆ।
ਠੀਕ ਹੈ। ਅੱਗੇ ਆ ਗਈ ਮਗਰ ਗੱਭਣ ਗਾਂ।
ਬਾ ਗਰਲੈਂਡੋ ਆ ਬਾਈ, ਪੂਰੀ ਟੌਪ ਕਲਾਸ।
ਸੋ ਯਾਰ ਆ ਬਹਿੜ ਆ ਨਜ਼ਾਰੇ ਵਾਲੀ, ਜਿਹੜੀ ਫੈਟ ਹੀ ਫੈਟ ਆ ਜਾਵਾਂ
ਮੈਂ ਕਿਹਾ ਬਾਈ ਜਿਹਨੂੰ ਆਪਾਂ ਮਤਲਬ ਅੱਜ ਦੀ ਵੀਡੀਓ ਦਾ ਤੋਹਫਾ ਕਹਿ ਸਕਦੇ ਆ, ਮੇਰੇ ਪੂਰੇ ਫਾਰਮ ਦੀ ਸ਼ਾਨ
ਜੀ। ਠੀਕ ਹੈ, ਠੀਕ ਹੈ। ਤੇ ਕਿੰਨੇ ਦਿਨ ਕੱਢਦੀ ਆ?
ਬਾਈ। ਹਫਤਾ ਦੱਸਿਆ ਮਾਲਕ ਨੇ, ਦਿਨ ਦੋ ਚਾਰ ਵੱਧ ਵੀ ਲੈ ਸਕਦੀ ਆ, ਦੋ ਦਿਨ ਪਹਿਲਾਂ ਵੀ ਸੂ ਸਕਦੀ ਆ।
ਜੀ ਜੀ। ਤੇ ਬਾਕੀ
ਦੁੱਧ ਬਾਈ ਕਿਲੋ ਦੱਸਿਆ ਵੀਰੇ ਵੀ ਪਹਿਲਣ ਥੱਲੋਂ ਚੋਇਆ ਪਿਓਰ, ਦੂਜਾ ਸੂਆ, ਛੇ ਦੰਦ ਦਾ ਪਿਓਰ।
ਦੁੱਧ ਚਾਹੇ ਬਾਈ ਦੇ ਚਾਹੇ ਚੌਵੀ ਦੇ, ਪਰ ਦਊ ਨਜ਼ਾਰੇਦਾਰ ਵਾਲਾ ਹਨਾ
ਮੈਂ ਕਿਹਾ ਬਾਈ ਇੱਕ ਪਾਸੇ ਅੱਜ ਚਾਰ ਲੱਖ ਦੀ ਲੈ ਕੇ ਮੈਂ ਲਾ ਲਿਓ ਵੀਹ ਕਿਲੋ ਵਾਲੀ, ਇੱਕ ਪਾਸੇ ਬੰਦਾ ਲਿਜਾ ਕੇ ਇਹਨੂੰ ਲਾ ਲਵੇ, ਸਾਲ 'ਚ ਬਜਟ ਦੇਖ ਲੈ ਵੀ ਵੱਧ ਕਿਹੜੀ ਦਾ।
ਜੀ। ਇਹਦਾ ਰੇਟ ਕੀ ਰਹੂਗਾ?
ਹਾਂ, ਜਿਹੜਾ ਇਹਦਾ ਬਾਈ ਜੀ ਮੁੱਲ ਹੈਗਾ, ਮੁੱਲ ਆਪਾਂ ਤੋਂ ਜਿਹੜਾ ਮਰਜ਼ੀ ਕੋਈ ਵੀਰ ਕੁਛ ਵੀ ਕਰਵਾ ਲਵੇ ਹਨਾ, ਬਸ ਇਹ ਪਚਾਸੀ ਹਜ਼ਾਰ ਦੀ ਵੈੜ ਦੇ ਦਿਆਂਗੇ। ਹਾਂ ਨਾ ਬਸ ਮਾਨਤਾ ਨਹੀਂ ਆ ਬਾਈ ਇਹਦੇ ਚੋਂ ਜਿਹੜਾ ਆਪਣਾ ਬੋਲਿਆ ਵਾ।
ਮਾਨਤਾਨ ਕਰ ਦਿਆਂਗੇ। ਦੁੱਧ ਬਾਈ ਕਿਲੋ ਮੰਨ ਕੇ ਲਈਏ
ਮੈਂ ਕਿਹਾ ਵੀਰੇ ਪੱਚੀ ਕਿਲੋ ਪਾਊਗੀ
ਜੀ। ਬਾਕੀ ਥਣ ਤੁਹਾਨੂੰ ਬੜਾ ਭੈੜਾ ਕਲਮ ਵਾਲਾ ਆ ਕਰ ਲੈਂਡੋ ਹਨਾ ਨਜ਼ਾਰੇਦਾਰ
ਬਾਈ। ਜਿਹੜਾ ਅਗਲਾ ਕਹਿ ਦਿੰਦਾ ਗਰਲੈਂਡੋ, ਵੀਡੀਓ ਦਾ ਅਗਲਾ ਚਿਤਲੀ ਫਿਤਲੀ ਜੀ ਦੇਖ ਕੇ ਹਰੇਕੀ ਪਾਉਂਦਾ, ਪਰ ਇਹ ਹੁੰਦੀਆਂ ਨੇ ਗਰਲੈਂਡੋ
ਜੀ। ਠੰਡੀ ਸੀਲ ਹਨਾ,
ਜਮਾ। ਮੈਂ ਰਾਣੀ ਗਾਂ ਜਿਹਨੂੰ ਕਹਿ ਸਕਦਾ, ਬੱਚੀ ਕੋਲ ਪੁੱਤ, ਰਾਣੀ ਗਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇਹ ਆ ਰਾਣੀ ਗਾਂ।
ਗੁੱਲੇ ਵਾਲਾ ਥਣ ਹਨਾ ਜੀ। ਅੱਗੇ ਆ ਗਿਆ ਦੂਜੀਆਂ ਹਨਾ
ਅੱਗੇ ਆ ਗਈ ਐਚ ਐਫ
ਡੱਬੀ
ਪਿਓਰ ਡੱਬੀ, ਟੌਪ ਕਲਾਸ ਵੈੜ ਆ ਬਾਈ।
ਜੀ, ਗੱਬਣ।
ਹਾਂ ਹਾਂ ਗੱਭਣਾ ਬਾਈ ਉਹ ਆਪਣੇ ਕੋਲੇ ਬਸ ਤਿੰਨ ਵੈੜਾਂ, ਚਾਰ ਸੂਈਆਂ ਵੀ ਨੇ, ਚਾਰ ਹੀ ਗੱਭਣਾ ਨੇ।
ਠੀਕ ਹੈ। ਇਹ ਜੱਗੀ ਸੂਆ ਕਿਹੜਾ ਸੂੰਦੀ ਆ
ਸੂਆ ਇਹ ਵੀ ਦੂਜਾ ਹੀ ਆ ਬਾਈ ਜੀ, ਮਾਲਕ ਨੇ ਦੂਜਾ ਕਿਹਾ ਹੈਗਾ, ਕੋਈ ਭੈਣ ਭਰਾ ਲੈਣ ਵਾਲਾ ਚਾਹੇ ਤੀਜਾ ਮੰਨ ਲੈ, ਪਰ ਆਪਾਂ ਨੂੰ ਦੂਜਾ ਹੀ ਕਹਿ ਕੇ ਦਿੱਤੀ ਆ।
ਜੀ? ਠੀਕ ਹੈ। ਰੇਟ ਇਹਦਾ
ਤੇ ਇਹਦੇ ਜਿਹੜੇ ਦੁੱਧ ਦੀ ਕੁਆਲਿਟੀ ਹੈ ਵੀਰੇ, ਵੀਹ ਕਿਲੋ ਦੱਸਿਆ ਮਾਲਕ ਨੇ ਵੀ ਵੀਹ ਕਿਲੋ ਨੈਟ ਚੋਇਆ ਹੋਇਆ, ਲੋਕਲ ਆਪਣੀ ਗਾਂ ਲਈ ਹੋਈ ਹੈ, ਇੱਥੋਂ ਹੀ ਪਿੰਡਾਂ ਦੀ ਗਾਂ ਆਪਣੇ ਦੀ, ਕਿਤੋਂ ਬਾਹਰੋਂ ਨਹੀਂ ਆਈ।
ਜੀ ਜੀ। ਵੀਹ ਕਿਲੋ ਦੁੱਧ ਤੇ ਰੇਟ
ਪਝੱਤਰ ਹਜ਼ਾਰ ਦੀ ਦੇ ਦਿਆਂਗੇ ਬਈ।
ਸਿਰਫ ਪਝੱਤਰ ਹਜ਼ਾਰ ਦੀ।
ਹਾਂ, ਆਪਾਂ ਵੇਚਣੀਆਂ ਨੇ ਵੀਰੇ, ਰੱਖਣੀਆਂ ਨਹੀਂ। ਪਾਣੀ ਦੇ ਲਾ ਪੁੱਤ, ਖਿੱਚੀ ਗਾਂ ਫਿਰਦਾ ਨੂੰ
ਠੀਕ ਹੈ, ਪਝੱਤਰ ਹਜ਼ਾਰ। ਸੂਆ ਚਾਹੇ ਕੋਈ ਤੀਜਾ ਮੰਨ ਲੇ, ਪਰ ਬਾਡੀ ਬਾਤ
ਬਾਈ। ਹੈ ਦੂਜੇ ਸੂਏ, ਮੰਨਣ ਨੂੰ ਚਾਹੇ ਤੀਜਾ ਮੰਨ ਲੈ, ਚੌਥਾ ਮੰਨ ਲੈ, ਦੁੱਧ ਅਗਲਾ ਚਾਹੇ ਪੰਜ ਮੰਨੇ ਚਾਹੇ ਪੱਚੀ ਮੰਨੇ।
ਲੇਵੇ ਦੀ ਸਾਫ ਆ।
ਇਹ ਹਰ ਇੱਕ ਚੀਜ਼ ਅੰਗਾਂ ਪੈਰਾਂ ਦੀ ਪੂਰੀ ਸਾਫ ਸੁਥਰੀ ਆ, ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ।
ਅੱਗੇ ਆ ਗਈ ਕਾਲੀ ਵਹਿੜ।
ਅੱਗੇ ਕਾਲੀ ਵਹਿੜ ਆ ਗਈ ਬਾਈ। ਹੁਣ ਮੈਂ ਕਹਿਣ ਨੂੰ ਇਹਨੂੰ ਵੀ ਗਰਲੈਂਡੋ ਕਹਿ ਦਿਆਂ, ਪੈਂਦੀ ਵੀ ਗਰਲੈਂਡੋ ਚ।
ਠੀਕ ਹੈ, ਠੀਕ ਹੈ, ਰੰਗ ਜਿਹਾ ਲਾ ਕੇ ਹਨਾ।
ਹਾਂ ਵੀ ਉਹ ਲਾਲਾ ਥੱਲੋਂ ਚਿਤਰਾ ਫਿਤਰਾ ਜਿਹਾ ਦੇਵਾਗਾ, ਚਾਹੇ ਮੈਂ ਗਰਲੈਂਡੋ ਕਹਿ ਦਿਆਂ ਇਹਨੂੰ।
ਠੀਕ ਹੈ, ਚੱਕੋ ਚੱਕ ਦੋ ਕਰ ਲੈਂਡੋ।
ਹਾਂ ਵੀ ਲਓ ਬਾਈ ਗਰਲੈਂਡੋ ਆ, ਪਰ ਇਹ ਗਰਲੈਂਡੋ ਨਹੀਂ ਵੀਰੇ, ਇਹ ਨਾਭਾ ਨਸਲ ਆ, ਜਿਹੜੀ ਆਪਣੇ ਪੰਜਾਬ ਦੀ ਮੇਨ ਨਸਲ ਆ, ਪਹਿਲੀ ਨਸਲ।
ਨਾਭਾ ਨਸਲ। ਤੇ ਜੱਗੀ ਦੁੱਧ ਕਿੰਨਾ ਕੁ ਦੇ ਦੂਗੀ
ਦੁੱਧ ਵੀਰੇ ਸੋਲਾਂ ਕਿਲੋ ਦੱਸਿਆ ਮਾਲਕ ਨੇ ਵੀ ਪਹਿਲਣ ਥੱਲੋਂ ਚੋਇਆ, ਜਿਹੜਾ ਬਾਡੀ weight top ਆ ਉਹ ਵੀਹ ਕਿਲੋ ਪਾਊਗੀ ਐਤਕੀ।
ਜੀ? ਸਰ ਬਾਕੀ ਹੋਰ ਗੱਲ ਆ ਜੱਗੀ, ਯਾਰ ਤੂੰ ਸੋਲਾਂ ਸਤਾਰਾਂ ਕਹਿਤਾ, ਤੇਰੇ ਵਾਂਗੂ ਕੋਈ ਉਹ ਕਹਿੰਦਾ ਮਾਂ ਦਾ ਲਾਲ ਨਹੀਂ
ਬਾਈ ਯਾਰ ਇਹੀ ਤਾਂ ਗੱਲਾਂ ਦਾ ਫਰਕ ਆ।
ਜੀ।
ਹੁਣ ਆਪਣੇ ਕਮੈਂਟ ਵੀ ਬਥੇਰੇ ਆਪਣੇ ਲਈ ਵਿਰੋਧ ਕਰਦੇ ਆ, ਪਰ ਮੇਰੇ ਕੋਲੇ ਇਹੋ ਜਿਹੇ ਬੰਦੇ ਵੀ ਨੇ ਜਿਹੜੇ ਤੀਜੀ ਤੀਜੀ ਵਾਰ ਆਪਾਂ ਤੋਂ ਜਾਨਵਰ ਲੈ ਗਏ।
ਜੀ ਸੋ ਜਾਇਜ਼ ਗੱਲ ਆ, ਜੋ ਨੱਚਣ ਨਹੀਂ ਲੱਗੇ ਫਿਰ ਘੁੰਡ ਨਹੀਂ ਕੱਢੀਦਾ ਹਨਾ।
ਹਾਂ, ਐਵੇਂ ਝੂਠ ਪਾਣ ਬੋਲ ਕੇ ਬਾਈ ਯਾਰ ਮੈਂ ਕਿਸੇ ਨੂੰ ਗੁੰਮਰਾਹ ਨਹੀਂ ਕਰਦਾ, ਪਤਾ ਨਹੀਂ ਅਗਲਾ ਕਿਵੇਂ ਪੈਸੇ ਇਕੱਠੇ ਕਰਕੇ ਲਿਆਉਂਦਾ ਵੀਰੇ।
ਸਰੇਆਮ ਨੱਚੋ ਯਾਰ ਫਿਰ ਤਾਂ। ਜਾਇਜ਼ ਗੱਲ ਆ ਯਾਰ। ਇਹਦੇ ਪੈਸੇ ਫਿਰ ਜਾਇਜ਼ ਗੱਲ ਦੇ
ਠੰਡੀਆਂ ਸੀਲ ਬਰਫ ਵਰਗੀਆਂ ਲੈ ਆ ਮਾਂਡ ਜੀ ਬਾਦੀ ਆ ਵੀਰੇ।
ਜੀ।
ਇਹ ਆਈ ਸੀ ਨਾ ਇੱਕ ਤੇਰੇ ਪਿੰਡ ਗਾਂ ਭੇਜੀ ਸੀ ਆਪਾਂ
ਹਾਂ ਹਾਂ ਹਾਂ। ਸੋ ਬਹੁਤ ਖਰੀ ਗਾਂ ਨਿਕਲੀ, ਮੇਰੇ ਪਿੰਡ ਦੀ ਵੀਡੀਓ ਦੇਖ ਕੇ ਲਗੇ ਸੀ। ਤੇ ਇਹਦੇ ਪੈਸੇ ਕਿੰਨੇ ਲੈਣੇ ਆਪਾਂ?
ਆ ਬਾਈ ਜੀ, ਪਝੱਤਰ ਹਜ਼ਾਰ ਹੀ ਇਹਦਾ ਲੈ ਲਾਂਗੇ,
ਪਝੱਤਰ ਹਜ਼ਾਰ ਰੁਪਏ। ਗੱਭਣ, ਦੁੱਧ ਦੇ ਦੂਗੀ ਅਠਾਰਾਂ ਉੱਨੀ ਕਿਲੋ ਹਨਾ।
ਵੀਹ ਕਿਲੋ ਪਾਊਗੀ ਵੀਰੇ।
ਠੀਕ ਹੈ। ਸੋ ਵੀਹ ਕਿਲੋ ਦਾ ਦੁੱਧ ਦਾ ਦਮ ਰੱਖਦੀ ਹੈ, ਗੱਭਣ ਆ, ਸੂਣ ਚ ਬਾਕੀ ਗਾਵਾਂ ਤੁਹਾਨੂੰ ਦਿਖਾ ਦਿਆਂ ਜੱਗੀ ਡੇਰੀ ਫਾਰਮ ਬਰਨਾਲਾ। ਵੀਡੀਓ ਦੇਖਣੇ, ਚੈਨਲ ਨੂੰ ਪਿਆਰ ਦੇ ਲਈ।